ਨਾ ਬਈ ਤਾਂ ਮੈਂ ਦਊਂਗਾ, ਮੈਂ ਕਿਹਾ ਬਣ ਗਿਆ ਮੂਡ ਫਿਰ।
ਪਾਣੀ ਦਵਾਂ?
ਇੱਧਰ ਝੂਠਾ ਹੋਊਗਾ।
ਪਾਣੀ ਪੀਣ ਵਾਸਤੇ ਨਾ, ਝੂਠਾ ਨਹੀਂ ਐ ਪੀਤਾ।
ਪਤਾ।
ਫਤਿਹ ਬੁਲਾਉਣਾ, ਵਾਹਿਗੁਰੂ ਜੀ ਕਾ ਖਾਲਸਾ।
ਪ੍ਰੈਕਟੀਸ਼ਨਰ ਐਸੋਸੀਏਸ਼ਨ ਦੇ ਆਗੂ ਨੇ, ਇਹ ਵੀ ਹਰ ਸੰਘਰਸ਼ ਦੇ ਵਿੱਚ ਹੁੰਦੇ। ਨਾਨਕ ਸਿੰਘ ਐਸਐਸਪੀ ਨੇ ਕਿਹਾ ਕਿ ਮੇਰੀ ਘਰ ਵਾਲੀ ਜਿਹੜੀ ਪੁਲਿਸ ਪੁਲਿਸ ਅਹ ਪੁਲਿਸ ਵਿੱਚ ਆ ਵੀ ਤੂੰ ਉਹਨੂੰ ਤਰੀਕ ਦੀ ਤੇ ਤੇਰਾਂ ਤਰੀਕ ਦੀ ਘਟਨਾ ਹੈ, ਉਹ ਇਕੱਤੀ ਤੱਕ ਸੁਣਦਾ ਸਾਡੇ ਕੋਲੇ ਵਕਤ ਨਹੀਂ ਆਇਆ, ਵਕਤ ਨਹੀਂ ਮਿਲਿਆ। ਇਹਨਾਂ ਨੇ ਗੱਲ ਨੂੰ ਲੁਕਾ ਲਿਆ ਵੀ ਅਸੀਂ ਵਿਧਾਨ ਸਭਾ ਦਾ ਸੈਸ਼ਨ ਸੀ, ਇਸ ਕਰਕੇ ਉਧਰ ਵਾਲੇ ਕਰਨਲ ਬਾਠ ਦੀ ਪਤਨੀ ਦੇ ਨਾਲ ਮੁਲਾਕਾਤ ਕੀਤੀ ਤੇ ਉਹਨਾਂ ਨੇ ਬੜੇ ਹੈਰਾਨੀ ਹੁੰਦੀ ਆ ਵੀ ਸਾਡੇ ਸੀਐਮ ਨੂੰ ਦਿਸਦਾ ਹੀ ਨਹੀਂ ਕੱਲ ਨਾ ਤੰਗ ਕਰ ਰਿਹਾ। ਇਹੀ ਬੱਚੇ ਨੂੰ ਲੈ ਕੇ ਇਹਨਾਂ ਦਾ ਕਹਿਣਾ ਕਿ ਅਸੀਂ ਐਸਡੀਐਮ ਦਫ਼ਤਰ ਦੇ ਵਿੱਚ ਆ ਤੇ ਚੰਗੀ ਗੱਲ ਆ। ਤਾਂ ਆ ਤੁਸੀਂ ਦੇਖਿਆ ਹੋਣਾ, ਤੁਸੀਂ ਸਾਰਿਆਂ ਨੇ ਸੈਨਿਕ ਦੀ ਪਤਨੀ ਆ, ਉਹ ਦੇਖਦੀ ਆ ਕਿ ਜਿੱਥੇ ਵੀ ਬੇਇਨਸਾਫੀ ਹੁੰਦੀ ਆ ਤਾਂ ਇਹ ਆਪਣਾ ਇੱਕ ਕਾਫਲਾ ਲੈ ਕੇ ਬੜੇ ਵਿਧੀਵਤ ਸੱਚ ਇਨਸਾਫ ਦੇ ਲਈ ਹਿੱਕ ਡਾਹ ਕੇ ਲੜਦੀਆਂ ਨੇ। ਬਹੁਤ ਆਹਮੋ ਸਾਹਮਣੀਆਂ ਲੜਾਈਆਂ ਵੀ ਲੜੀਆਂ। ਦੱਸਿਆ ਕਿ ਕਿਵੇਂ ਕਿਤੇ ਵੀ ਕਿਸੇ ਨਾਲ ਧੱਕਾ ਹੋਵੇ ਤਾਂ ਸਾਡੀਆਂ ਜਥੇਬੰਦੀਆਂ ਜਿਹੜੀਆਂ ਉੱਥੇ।
ਫਤਿਹ। ਹੈ ਭਰਾਵੋ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਹਮੇਸ਼ਾ ਜ਼ੁਲਮ ਦੇ ਖਿਲਾਫ ਲੜਦੀ ਹੈ, ਖੜਦੀ ਹੈ, ਖੜਦੀ ਰਹੂਗੀ। ਹੁਣ ਵੀ ਅਸੀਂ ਵਿਸ਼ਵਾਸ ਤੇ ਭਾਵੇਂ ਕੋਈ ਮਾਸਟਰ ਹੈ, ਕੋਈ ਡਾਕਟਰ ਹੈ, ਕੋਈ ਵੀ ਤਬਕਾ ਹੈ, ਜਿਹੜੇ ਭਾਵੇਂ ਸਾਡੇ ਨਾਲ ਐਸਡੀਐਮ ਦਫ਼ਤਰ 'ਚ ਇਹਦੀ ਰੋਂਦੇ ਦੀ ਵੀਡੀਓ ਦੇਖੀ ਆ ਮੈਂ, ਰੋ ਰਿਹਾ ਸੀਗਾ। ਬੰਦੇ ਦੇ ਅੰਦਰੋਂ ਦਰਦ ਹੋਊਗਾ, ਇੱਥੇ ਸਰਕਾਰਾਂ ਦੇ ਕੰਨਾਂ ਤੇ ਜੂੰ ਸਰਕੂ, ਤਾਂ ਹੀ ਭਰਾਵੋ ਐਸਡੀਐਮ ਨੂੰ ਪਤਾ ਲੱਗੂ। ਨਹੀਂ ਇਹਨਾਂ ਨੇ ਪਤਾ ਨਹੀਂ ਕਿੰਨਾ ਕੁ ਵਿਚਾਰਿਆਂ ਨੇ ਜ਼ੋਰ ਅਜ਼ਮਾਈ ਕਰ ਲਈ, ਕਿੰਨੀਆਂ ਕੁ ਉਹਨਾਂ ਦੇ ਨਾਲ ਖੜ ਉੱਥੇ ਰੌਲਾ ਪਾਈ ਜਾਂਦੇ ਦੁਨੀਆ ਨਾਲੇ ਉੱਥੇ ਬੈਠੇ ਐਸਡੀਐਮ ਦਫ਼ਤਰ 'ਚ। ਨਹੀਂ ਭਰਾਵੋ।
ਸਰ, ਬਾਹਰ ਧਰਨਾ ਲਾਇਆ ਅ, ਨੌਜਵਾਨ ਨੇ, ਸੇਨਾ ਦੇ ਵਿੱਚ ਭਰਤੀ ਨੇ, ਕੀ ਮਸਲਾ ਸਰ ਉਹਨਾਂ ਦਾ, ਕੀ ਹੋਇਆ ਸੋਲੂਸ਼ਨ ਜੀ?
ਅ, ਇਹਨਾਂ ਵੱਲੋਂ ਇੱਕ ਪਿਛਲੇ ਸਾਲ ਇੱਕ ਐਸਡੀਐਮ ਕੋਰਟ ਦੇ ਵਿੱਚ ਹੀ ਇੱਥੇ ਕੇਸ ਫਾਈਲ ਕੀਤਾ ਗਿਆ ਸੀਗਾ ਕਿ ਇੱਕ ਸ਼ੈਲਰ ਹੈਗਾ ਜਿਹੜਾ ਜੋ ਇਹਨਾਂ ਦਾ ਘਰ ਦੇ ਨੇੜੇ ਹੈ, ਉੱਥੇ ਉਹ ਪ੍ਰਦੂਸ਼ਣ ਫੈਲਾ ਰਿਹਾ ਹੈਗਾ। ਉਸ ਸੰਬੰਧੀ ਕਿਉਂਕਿ ਇਹ ਕੇਸ ਪੋਲਿਊਸ਼ਨ ਕੰਟਰੋਲ ਬੋਰਡ ਤੇ ਫੂਡ ਐਂਡ ਸਪਲਾਈ ਮਹਿਕਮੇ ਨਾਲ ਸੰਬੰਧਿਤ ਸੀ, ਉਹਨਾਂ ਨੂੰ ਭੇਜਿਆ ਗਿਆ। ਉਹਨਾਂ ਵੱਲੋਂ ਆਪਣੀਆਂ ਪੜਤਾਲਾਂ ਕੀਤੀਆਂ ਗਈਆਂ। ਪੜਤਾਲਾਂ ਤੋਂ ਜੋ ਰਿਪੋਰਟਸ ਆਈਆਂ, ਉਸ ਦੇ ਆਧਾਰ ਤੇ ਇਹ ਕੇਸ ਜਿਹੜਾ ਹੈਗਾ ਨਵੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਫਾਈਲ ਕਰ ਦਿੱਤਾ ਗਿਆ ਸੀਗਾ।
ਸਰ, ਉਹਨਾਂ ਦਾ ਕਹਿਣਾ ਵੀ ਅਸੀਂ ਵਾਰ-ਵਾਰ ਮਤਲਬ ਅ, ਜਿਹੜਾ ਗੱਲਬਾਤ ਹੋਈ ਤੇ ਪਰ ਕੋਈ ਨਤੀਜੇ ਤੇ ਨਹੀਂ ਨਿਕਲ ਰਹੇ। ਸਾਰੀਆਂ ਰਿਪੋਰਟਾਂ ਜਿਹੜੀਆਂ ਉਹਨਾਂ ਦੀਆਂ ਬਣੀਆਂ, ਇਹਨਾਂ ਕੋਲ ਪ੍ਰੂਫ ਵੀ ਨੇ ਵੀ ਉਹ ਸਾਰਾ ਕਿਤੇ ਫੇਕ ਸਿਸਟਮ ਦੇ ਹਿਸਾਬ ਨਾਲ ਸੈਟਅਪ ਕੀਤਾ।
ਦੇਖੋ, ਕਿਉਂਕਿ ਬੇਸਿਕਲੀ ਪੋਲਿਊਸ਼ਨ ਕੰਟਰੋਲ ਬੋਰਡ ਤੇ ਫੂਡ ਐਂਡ ਸਪਲਾਈ ਮਹਿਕਮੇ ਨਾਲ ਸੀਗਾ ਕੰਸਰਨਡ, ਇਸ ਨੂੰ ਉਹਨਾਂ ਤੋਂ ਰਿਪੋਰਟਾਂ ਲਈਆਂ ਗਈਆਂ ਨੇ।
ਤੇ ਕੋਰਟ ਮੈਟਰ ਹੈਗਾ ਜਿਸ ਦਾ ਫੈਸਲਾ ਉਹਨਾਂ ਦੇ ਆਧਾਰ 'ਤੇ ਕੀਤਾ ਗਿਆ, ਪਰ ਜੇ ਸੈਟੀਸਫਾਈਡ ਨਹੀਂ ਹੈਗੇ ਤਾਂ ਅਪੀਲ ਵੀ ਕਰ ਸਕਦੇ ਸੀਗੇ ਉਸ ਦੇ ਅਗੇਂਸਟ। ਨਵੰਬਰ ਚੌਵੀ ਦਾ ਫੈਸਲਾ ਹੋਇਆ, ਪਰ ਇਸ ਤੋਂ ਬਾਅਦ ਇਹਨਾਂ ਨੂੰ ਡੀ ਸਾਹਿਬ ਨੇ ਵੀ ਬੁਲਾਇਆ ਸੀਗਾ, ਮੇਰੇ ਖਿਆਲ ਅੱਜ ਦਾ ਵੀ ਸੀਗਾ ਟਾਈਮ, ਪਰ ਇਹ ਗਏ ਨਹੀਂ ਸ਼ਾਇਦ ਉੱਥੇ। ਅਤੇ ਇਸ ਲਈ ਜੇ ਸੈਟੀਸਫਾਈਡ ਨਹੀਂ ਹੈਗੇ ਨਾ ਤਾਂ ਉਹਦੇ ਚੈਨਲ ਹੈਗੇ ਨੇ, ਉੱਥੇ ਉਹ ਜਾ ਸਕਦੇ ਨੇ। ਸੋ ਜਿਹੜੇ ਜਿਹੜੇ ਮਹਿਕਮੇ ਕੰਸਰਨ ਨੇ ਉਹਨਾਂ ਦੇ ਨਾਲ ਫਿਰ ਦੁਬਾਰਾ ਤੋਂ ਰੀ ਇਨਕੁਆਇਰੀ ਵੀ ਹੋ ਸਕਦੀ ਹੈਗੀ। ਸੋ ਜੇ ਉਸ ਪੱਧਰ 'ਤੇ ਡੀ ਸਾਹਿਬ ਕੋਲ ਜਾ ਕੇ ਦੁਬਾਰਾ, ਕਿਉਂਕਿ ਡੀ ਸਾਹਿਬ ਨੇ ਇਨਫੈਕਟ ਇਨਵਾਈਟ ਕੀਤਾ ਹੋਇਆ ਇਹਨਾਂ ਨੂੰ ਟਾਕਸ ਦੇ ਲਈ ਬਾਹਰ ਲਈ।
ਸਰ, ਜਿਵੇਂ ਡੇਢ ਸਾਲ ਹੋ ਗਏ ਜੀ, ਕੋਈ ਮਤਲਬ ਇਨਕੁਆਇਰੀਆਂ ਹੋਈਆਂ ਇਸ ਦੇ ਵਿੱਚ ਕੀ ਪਾਇਆ ਗਿਆ ਵੀ ਸੈਲਰ ਜਲ ਮਤਲਬ ਕਿਸ ਤਰੀਕੇ ਨਾਲ ਸੈੱਟ?
ਬਿਲਕੁਲ ਹੋਈ ਹੈ ਇਨਕੁਆਇਰੀ। ਨਹੀਂ, ਉਹਦੇ ਵੱਲੋਂ ਤਾਂ ਠੀਕ ਹੈ, ਇਹ ਰਿਪੋਰਟ ਤਾਂ ਹੀ ਫਾਈਲ ਹੋਇਆ ਸੀਗਾ।
ਹੂੰ।
ਇਹ ਸਾਰੀਆਂ ਪ੍ਰੋਪਰ ਇਨਕੁਆਇਰੀਆਂ ਇਹਨਾਂ ਦੀਆਂ ਹੋਈਆਂ ਨੇ। ਪੀਪੀਸੀਬੀ ਨੇ ਕੋਈ ਟੀਮਸ ਵੀ ਬਣਾ ਕੇ ਭੇਜੀਆਂ ਸੀਗੀਆਂ, ਜਿਨ੍ਹਾਂ ਦੀ ਉੱਥੋਂ ਤੁਸੀਂ ਡਿਟੇਲ ਵੀ ਪਤਾ ਕਰ ਸਕਦੇ ਹੋ। ਉਹਦੇ ਬੇਸ 'ਤੇ ਹੀ ਜਿਹੜਾ ਇਹ ਇਸ ਦਾ ਫੈਸਲਾ ਲਿਆ ਗਿਆ ਸੀ।
ਇਹਨਾਂ ਦਾ ਕਹਿਣਾ ਵੀ ਦੋ ਹਜ਼ਾਰ ਚੌਦਾਂ ਦੇ ਵਿੱਚ ਕਨੈਕਸ਼ਨ ਕੱਟ ਹੋ ਗਿਆ ਸੀ, ਫਿਰ ਉਸ ਤੋਂ ਬਾਅਦ ਵੀ ਫੈਕਟਰੀ ਚੱਲ।
ਇਹ ਡਿਪਾਰਟਮੈਂਟ ਦੱਸ ਸਕਦਾ ਜੀ, ਫੂਡ ਐਂਡ ਸਪਲਾਈ ਡਿਪਾਰਟਮੈਂਟ, ਇਹ ਉਹਨਾਂ ਦੇ ਨਾਲ।
ਠੀਕ ਹੈ ਸਰ, thank you ਜੀ।